ਵੀ ਬਾਈ ਗੱਡੀਆਂ ਵੀ ਘੱਟ ਲਿਆਉਂਦਾ, ਬਾਈ ਨੂੰ ਕੋਈ ਸ਼ੋਰੂਮ ਦਾ ਖਰਚਾ ਨਹੀਂ, ਕੋਈ ਬਿੱਲ ਦਾ, ਕੋਈ ਦੁਕਾਨ ਦੇ ਕਿਰਾਏ ਦਾ ਖਰਚਾ ਨਹੀਂ, 5-4 ਹਜ਼ਾਰ ਦੇ ਮਾਰਜਨ ਤੇ ਗੱਡੀਆਂ ਵੇਚਦਾ। ਤੇ ਜਿਵੇਂ ਗੱਡੀਆਂ ਵੀ ਤੁਹਾਡੀਆਂ ਵਧੀਆ ਹੁੰਦੀਆਂ ਨੇ, ਬਾ ਕਮਾਲ ਹੁੰਦੀਆਂ ਨੇ।
ਹਾਂਜੀ ਹਾਂਜੀ। ਇਹ 2014 ਮਾਡਲ ਆ ਜੀ, ਇਹ ਫਸਟ ਓਨਰ ਆ ਜੀ।
ਪੰਜਾਬ ਨੰਬਰ ਆ, ਸੰਗਰੂਰ ਦਾ।
ਹਾਂਜੀ, ਪੰਜਾਬ ਨੰਬਰ ਆ ਜੀ, ਫੁੱਲ ਇੰਸ਼ੋਰੈਂਸ ਆ ਜੀ, ਦੋ ਚਾਬੀਆਂ ਨੇ ਇਹਦੀਆਂ ਗੱਡੀ ਦੀਆਂ। ਇਹਦੇ ਵੀ ਇਕੱਲੇ ਬੰਪਰਾਂ ਦੀ ਪੇਂਟ ਆ ਇਕੱਲੀ, ਬਾਕੀ ਸਾਰੀ ਗੱਡੀ ਓਰੀਜਨਲ ਆ ਜੀ ਇਹ।
ਅੱਛਾ ਜੀ, ਜਮਾ ਓਰੀਜਨਲ ਆ ਬਾਕੀ।
ਜਮਾਂ ਓਰੀਜਨਲ ਆ, ਫੁੱਲ ਗਾਰੰਟੀ ਆ ਜੀ ਇਹਦੀ, ਫੁੱਲ ਇੰਸ਼ੋਰੈਂਸ ਆ ਜੀ, ਦੋ ਚਾਬੀਆਂ, ਟੱਚ ਪਲੇਅਰ ਲੱਗਿਆ ਹੋਇਆ, ਟਾਇਰ ਲਾਏ ਨਵੇਂ ਨੇ ਜੀ ਇਹਦੇ।
VDI ਹੈ ਜੀ ਇਹ?
ਹਾਂਜੀ, ਇਹ VDI ਆ ਜੀ। ਇਹ 2014 ਮਾਡਲ ਆ ਜੀ।
ਇਹਦਾ ਸਭ ਤੋਂ ਪਹਿਲਾਂ ਰੇਟ ਦੱਸੋ ਜੀ ਕੀ ਹੈਗਾ।
ਇਹਦਾ 2 ਲੱਖ ਰੁਪਇਆ ਜੀ।
ਇਹਦਾ 2 ਲੱਖ ਰੁਪਈਆ ਜੀ।
ਹਾਂਜੀ, 46,000 ਚੱਲੀ ਹੋਈ ਆ ਜੀ। ਇਹ ਵੀ ਔਨ ਰਿਕਾਰਡ ਚੱਲੀ ਹੋਈ ਆ।
ਠੀਕ ਹੈ ਜੀ।
ਇੰਟੀਰੀਅਰ ਚੈੱਕ ਕਰਵਾ ਦਿਓ ਜੀ ਇਹਦਾ।
ਹਾਂ, ਕੁੱਲ 46,000 ਚੱਲੀ ਹੋਈ ਹੈ ਜੀ ਇਹ।
ਤੇ ਇਹਦੇ ਇਕੱਲੇ 46,000 ਚੱਲੀ ਹੋਈ ਆ ਜੀ।
ਅੱਛਾ ਜੀ, ਕਮਾਲ ਕਰੀ ਪਈ ਆ ਬਈ, ਆ ਤਾਂ ਜਮੇ ਹੀ ਹਨਾ।
ਹਾਂਜੀ,
ਬਾਕੀ ਗੱਡੀ ਦਾ ਇੰਟੀਰੀਅਰ ਦੱਸਦਾ ਗਾ, ਇਹ 'ਚ ਕੋਈ ਸ਼ੱਕ ਨਹੀਂ। ਤੇ ਨੀਚੋਂ ਹਰ ਇੱਕ ਚੀਜ਼ ਦੱਸਦੀ ਹੈ ਗੱਡੀ ਦੀ ਵੀ ਮੈਂ ਘੱਟ ਚੱਲੀ ਹੋਈ ਆ।
ਇਹਦੇ ਇਹਦੇ ਬੰਪਰ ਪੇਂਟ ਕਰਾਏ ਨੇ ਜੀ, ਸਾਰੀ ਗੱਡੀ ਓਰੀਜਨਲ ਆਈ ਹਲੇ ਤੱਕ।
ਸਾਰੀ ਗੱਡੀ ਜੀ, ਕੱਲੇ ਬੰਪਰਾਂ ਤੋਂ ਬਿਨਾਂ।
ਹਾਂਜੀ, ਬੰਪਰ ਪੇਂਟ ਕਰਾਏ ਨੇ, ਫਰੰਟ ਸਾਰਾ ਸੀਲਡ ਪਿਆ, ਕੋਈ ਨਟ ਬੋਲਟ, ਕੋਈ ਫੈਂਡਰ ਕੁਛ ਵੀ ਨਹੀਂ ਖੁੱਲਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਰੀ ਗੱਡੀ ਕੰਚ ਵਰਗੀ ਪਈ ਆ, ਸਾਰਾ ਫਰੰਟ ਓਕੇ ਆ।
ਬਾਈ ਜੀ ਆਹ ਗੱਡੀ 60,000 ਚੱਲੀ ਹੋਈ ਆ, ਜਮਾ ਔਨ ਰਿਕਾਰਡ ਜੀ।
61,000 ਔਨ ਰਿਕਾਰਡ ਜੀ, ਔਨ ਰਿਕਾਰਡ ਕਢਾ ਸਕਦੇ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਪਿੰਡ ਮੰਗਵਾਲ ਦੇ ਵਿੱਚ ਖੜੇ ਆ ਬਾਈ ਗੁਰਪ੍ਰੀਤ ਕੋਲੇ। ਇੱਕ ਦੋ ਵੀਡੀਓ ਪਹਿਲਾਂ ਵੀ ਆਪਾਂ ਸ਼ੂਟ ਕਰੀਆਂ ਨੇ, ਤੁਸੀਂ ਆਪ ਹੀ ਦੇਖਿਆ ਹੋਊ, ਮੈਂ ਫੇਰ ਵੀ ਤੁਹਾਡੇ ਧਿਆਨ 'ਚ ਦਵਾ ਦਾਂ। ਇਹ ਬਾਈ ਨਾ ਉਹਨਾਂ 'ਚੋਂ ਆ ਜਿਹੜਾ ਕਾਰਾਂ ਨੂੰ ਕੋਕਾ, ਨਾਗਣੀ, ਅੱਤ ਪੀਸ ਜਾਂ ਜੇ ਹੈ ਵੋ ਹੈ ਕਹਿ ਕੇ ਰੌਲਾ ਪਾ ਕੇ ਨਹੀਂ ਵੇਚਦਾ, ਸਾਫ ਸੁਥਰੀ ਡੀਲ ਕਰਦਾ, ਆਪਦੇ ਘਰ 'ਚ ਕੰਮ ਕਰਦਾ। ਬਾਈ ਪੰਜ ਚਾਰ ਗੱਡੀਆਂ ਲਿਆਉਂਦਾ ਹੈਗਾ, ਬਾਈ 5-4 ਹਜ਼ਾਰ ਦੇ ਮਾਰਜਨ ਤੇ ਹੀ ਗੱਡੀਆਂ ਵੇਚਦਾ ਹੈਗਾ। ਕਾਰਨ ਕੀ ਆ, ਨਾ ਤਾਂ ਬਾਈ ਦਾ ਕੋਈ ਸ਼ੋਰੂਮ ਆ, ਨਾ ਮੁਲਾਜ਼ਮ ਰੱਖੇ ਹੋਏ ਨੇ, ਨਾ ਦੁਕਾਨ ਦਾ ਕਿਰਾਇਆ, ਨਾ ਬਿੱਲ ਦਾ ਖਰਚਾ। ਇਸ ਕਰਕੇ ਬਾਈ ਬਹੁਤੀਆਂ ਮਹਿੰਗੀਆਂ ਗੱਡੀਆਂ ਨਹੀਂ ਵੇਚਦਾ। ਗੱਡੀਆਂ ਸਾਰੀਆਂ ਪੂਰੀਆਂ ਵਧੀਆ ਏ ਕਲਾਸ ਲਿਆਉਂਦਾ, ਲੱਭ ਲੱਭ ਕੇ ਲਿਆਉਂਦਾ ਹੈਗਾ, ਚਾਹੇ ਪੰਜਾਬ ਦੀ ਹੋਵੇ, ਚਾਹੇ ਹੋਵੇ ਦਿੱਲੀ ਦੀ ਜਾਂ ਹਰਿਆਣੇ ਦੀ। ਉਹ ਵੱਖਰੀ ਗੱਲ ਆ ਵੀ ਬਾਹਰਲੀਆਂ ਸਟੇਟਾਂ ਦੀਆਂ, ਪਰ ਸਾਰੀਆਂ ਗੱਡੀਆਂ ਵਧੀਆ ਹੁੰਦੀਆਂ ਨੇ, ਭਰੋਸੇਮੰਦ ਹੁੰਦੀਆਂ ਨੇ। ਪਹਿਲਾਂ ਜਿੰਨੀਆਂ ਵੀ ਗੱਡੀਆਂ ਗਈਆਂ ਨੇ, ਬਾਈਆਂ ਦੇ ਜਿਹੜੇ ਰਿਵਿਊ ਆਏ ਨੇ ਸਾਰੇ ਬਹੁਤ ਵਧੀਆ ਆਏ ਨੇ। ਹੁਣ ਤੁਹਾਨੂੰ ਗੱਡੀਆਂ ਦਿਖਾਉਣੇ ਆ ਅੱਜ ਦੀਆਂ, ਜਿਹੜੀਆਂ ਪੰਜ ਗੱਡੀਆਂ ਰਹਿਣ ਵਾਲੀਆਂ ਨੇ, ਪੰਜੇ ਗੱਡੀਆਂ ਇੱਕ ਨੰਬਰ ਨੇਗੀਆਂ, ਬਹੁਤ ਹੀ ਘੱਟ ਚੱਲੀਆਂ ਹੋਈਆਂ, ਸਾਫ਼ ਸੁਥਰੀਆਂ, ਇੰਟੀਰੀਅਰ ਦੀਆਂ, ਐਕਸਟੀਰੀਅਰ ਦੀਆਂ ਬਹੁਤ ਹੀ ਸ਼ਾਨਦਾਰ ਗੱਡੀਆਂ ਨੇ। ਗੱਲਬਾਤ ਕਰਦੇ ਹਾਂ ਬਾਈ ਗੁਰਪ੍ਰੀਤ ਨਾਲ ਤੇ ਜਾਣਕਾਰੀ ਲੈਂਦੇ ਹਾਂ। ਆਜੋ ਜੀ ਕਰਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਿਹਤਾਂ ਠੀਕ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ ਜੀ ਹਾਂ, ਵਧੀਆ ਠੀਕ ਠਾਕ ਜੀ।
ਠੰਡ ਜੀ ਲੱਗੀ ਹੋਈ ਆ ਹਨਾ ਜੀ?
ਹਾਂ, ਠੰਡ ਹੈਗੀ ਜੀ ਲੱਗੀ ਹੋਈ।
ਹਾਂ, ਇਹ ਤਾਂ ਚਲੋ ਗੱਲ ਆਏ ਆ ਵੀਰ ਜੀ ਵੀ ਮੈਂ ਦਰਸ਼ਕਾਂ ਨੂੰ ਜਿਵੇਂ ਦੱਸਿਆ ਹੈਗਾ ਵੀ ਬਾਈ ਗੱਡੀਆਂ ਵੀ ਘੱਟ ਲਿਆਉਂਦਾ, ਬਾਈ ਨੂੰ ਕੋਈ ਸ਼ੋਰੂਮ ਦਾ ਖਰਚਾ ਨਹੀਂ, ਕੋਈ ਬਿੱਲ ਦਾ, ਕੋਈ ਦੁਕਾਨ ਦੇ ਕਿਰਾਏ ਦਾ ਖਰਚਾ ਨਹੀਂ, 5-4 ਹਜ਼ਾਰ ਦੇ ਮਾਰਜਨ ਤੇ ਗੱਡੀਆਂ ਵੇਚਦਾ।
ਹਾਂਜੀ
ਤੇ ਜਿਵੇਂ ਗੱਡੀਆਂ ਵੀ ਤੁਹਾਡੀਆਂ ਵਧੀਆ ਹੁੰਦੀਆਂ ਨੇ, ਬਾ ਕਮਾਲ ਹੁੰਦੀਆਂ ਨੇ।
ਹਾਂਜੀ ਹਾਂਜੀ।
ਬਾਈ ਜੀ ਆਹ ਗੱਡੀ 60,000 ਚੱਲੀ ਹੋਈ ਆ, ਜਮਾ ਔਨ ਰਿਕਾਰਡ ਜੀ।
61,000 ਔਨ ਰਿਕਾਰਡ ਜੀ, ਔਨ ਰਿਕਾਰਡ ਕਢਾ ਸਕਦੇ ਜੀ।
ਅੱਛਾ ਜੀ, ਲਓ ਜੀ, ਪਹਿਲਾਂ ਇਹਨੂੰ ਫੇਰ ਦੱਸਦੇ ਆ, ਪਹਿਲਾਂ ਇੱਧਰ ਆ ਜਾਓ ਲਾਈਨ ਦੀ ਪਹਿਲੀ ਗੱਡੀ ਤੇ।
ਹਾਂਜੀ,
ਬਾਈ ਜੀ, ਮਾਡਲ ਕਿਹੜਾ ਜੀ ਇਹ?
ਇਹ 2014 ਮਾਡਲ ਆ ਜੀ।
ਇਹਦਾ ਸਭ ਤੋਂ ਪਹਿਲਾਂ ਰੇਟ ਦੱਸੋ ਜੀ ਕੀ ਹੈਗਾ?
ਇਹਦਾ 2 ਲੱਖ ਰੁਪਇਆ ਜੀ।
ਇਹਦਾ 2 ਲੱਖ ਰੁਪਈਆ ਜੀ।
ਹਾਂਜੀ।
ਟਾਇਰ ਟੱਪੇ ਚਾਰ ਹੀ ਨਵੇਂ ਪਏ ਨੇ, ਹਨਾ ਜੀ?
ਫਸਟ ਓਨਰ ਆ ਜੀ ਇਹ।
ਫਸਟ ਓਨਰ, 2 ਲੱਖ ਦੀ ਗੱਡੀ।
ਹਾਂਜੀ।
ਬਾਈ ਮਰੂਤੀ ਸੁਜ਼ੂਕੀ ਰਿਟਜ਼ ਲਿਖ ਕੇ ਲੈ ਲਓ, ਇਹ ਰੇਟ ਨਹੀਂ ਮਿਲਣੀ। ਤੇ ਗੱਡੀ ਸਾਫ ਸੁਥਰੀ ਆ ਜਮਾ। ਖੁੱਲੀ ਆ ਬਾਈ ਜੀ?
ਹਾਂਜੀ ਹਾਂ, ਗੱਡੀ ਖੁੱਲੀ ਹੈ।
ਗੱਡੀ ਅੰਦਰੋਂ ਵੀ ਦਿਖਾ ਦਈਏ ਤੁਹਾਨੂੰ। ਲਓ ਜੀ, ਜਮਾ ਨਵੀਆਂ ਵਰਗੀ ਗੱਡੀ ਪਈ ਆ, 2014 ਮਾਡਲ ਆ, ਐਨ ਓਕੇ ਦੀ ਰਿਪੋਰਟ ਆ, VXI ਆ, ਹਨਾ ਜੀ?
ਹਾਂਜੀ, VXI।
ਲਓ ਜੀ, ਟੌਪ ਮਾਡਲ ਪੈਟਰੋਲ ਦੇ ਵਿੱਚ ਗੱਡੀ ਆ ਇਹ, ਬਹੁਤ ਸਾਫ ਸੁਥਰੀ ਗੱਡੀ ਪਈ ਆ। ਅੱਛਾ ਬਾਈ ਜੀ, ਜੇ ਪੇਂਟ ਦੀ ਗੱਲ ਕਰੀਏ ਤਾਂ ਹੈਗਾ ਟੱਚਿੰਗ ਫਚਿੰਗ ਕਿ?
ਪੇਂਟ ਹੈਗੀ ਆ ਜੀ, ਥੋੜੀ ਬਹੁਤੀ ਹੈਗੀ ਆ ਟੱਚਿੰਗ, ਸਾਰੀ ਗੱਡੀ ਪੇਂਟ ਨਹੀਂ ਹੈਗੀ।
ਅੱਛਾ, ਟੱਚਿੰਗ ਫਚਿੰਗ ਆ, ਮਤਲਬ ਮੇਜਰ ਐਕਸੀਡੈਂਟ ਨਹੀਂ ਹੈਗੀ ਕੋਈ?
ਹਾਂਜੀ ਹਾਂ, ਐਕਸੀਡੈਂਟ ਹੈ ਨਹੀਂ, ਕੋਈ ਪੀਸ ਨਹੀਂ ਚੇਂਜ ਹੈਗਾ।
ਠੀਕ ਹੈ ਜੀ।
ਇੰਸ਼ੋਰੈਂਸ ਹੈਗਾ ਜੀ ਸਾਲ ਦਾ।
ਓਕੇ ਜੀ।
ਹਾਂਜੀ।
ਤੇ NOC ਦੇਵੋਗੇ ਨਾਲ?
ਫਸਟ ਓਨਰ ਆ ਜੀ, ਸੈਂਟਰ ਲੌਕ ਲੱਗਿਆ ਹੋਇਆ, ਸਕਰੀਨ ਟੱਚ ਪਲੇਅਰ ਲੱਗਿਆ ਹੋਇਆ ਜੀ, ਸੀਟ ਕਵਰ ਨਵੇਂ ਨੇ ਜੀ।
ਠੀਕ ਹੈ ਜੀ, NOC ਅਵੇਲੇਬਲ ਆ ਜੀ।
ਹਾਂਜੀ, NOC ਦੇਵਾਂਗੇ ਜੀ ਵਿੱਚ। ਹਾਂਜੀ।
ਲਓ ਜੀ, ਗੱਲ ਇਹ ਆ ਵੀ ਫਸਟ ਓਨਰ ਗੱਡੀ ਲੈ ਲਓ ਬਾਈ, ਮੌਕਾ ਗਾ, ਬਹੁਤ ਸੋਹਣੀ ਗੱਡੀ ਆ। ਹੁਣ ਆ ਜਾਓ ਜੀ ਬਰੀਜਾ ਤੇ। ਬਾਈ ਜੀ, ਇਹਦੀ ਜਾਣਕਾਰੀ ਦਿਓ, ਕਿਹੜਾ ਮਾਡਲ ਆ, ਕਿਹੜਾ ਵੇਰੀਐਂਟ ਆ?
ਇਹ 2019 ਮਾਡਲ ਆ ਜੀ, ZDI ਆ ਜੀ, ਫਸਟ ਓਨਰ ਆ, ਆਟੋਮੈਟਿਕ ਆ ਜੀ ਇਹ।
ਅੱਛਾ ਜੀ, ਟੌਪ ਮਾਡਲ।
ਹਾਂਜੀ ਹਾਂਜੀ, 61,000 ਔਨ ਰਿਕਾਰਡ ਚੱਲੀ ਹੋਈ ਆ ਜੀ ਇਹ।
ਠੀਕ ਹੈ ਜੀ।
ਹਾਂਜੀ, ਪੰਜੇ ਟਾਇਰ ਨਵੇਂ ਨੇ ਇਹਦੇ, ਸਟਿੱਪਣੀ ਅਨਯੂਜ਼ ਆ ਜੀ।
ਅੱਛਾ, ਜਮੀ ਅਨਯੂਜ਼ਡ ਜੀ।
ਹਾਂਜੀ।
ਠੀਕ ਹੈ ਜੀ।
ਤੇ ਇੰਸ਼ੋਰੈਂਸ ਹੈਗਾ ਜੀ ਇਹਦਾ, ਦੋ ਚਾਬੀਆਂ ਨੇ ਜੀ ਇਹਦੀਆਂ।
ਦੋਹੇ ਚਾਬੀਆਂ ਨਾਲ ਨੇਗੀਆਂ, ਗੱਡੀ ਪੂਰੀ।
ਹਾਂਜੀ, ਫਰੰਟ ਸਾਰਾ ਸੀਲਡ ਆ ਜੀ, ਕਿਸੇ ਨਟ ਬੋਲਟ ਤੇ ਚਾਬੀ ਨਹੀਂ ਲੱਗੀ ਹੋਈ ਜੀ ਇਹਦੇ।
ਅੱਛਾ ਜੀ, ਕਿਸੇ ਵੀ ਨਟ ਬੋਲਟ ਤੇ ਚਾਬੀ ਨਹੀਂ ਲੱਗੀ ਹੋਈ ਦੋਸਤੋ, ਵੱਡੀ ਗੱਲ ਇਹ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਜੇ ਟੱਚਿੰਗ ਫਚਿੰਗ ਦੀ ਗੱਲ ਕਰੀਏ ਜੀ?
ਥੋੜੀ ਬਹੁਤੀ ਹੈਗੀ ਆ ਜੀ, ਮੰਨ ਕੇ ਚੱਲੋ 100 ਦੇ ਵਿੱਚੋਂ ਆਪਾਂ 30% ਕਹਿ ਸਕਦੇ ਹਾਂ। ਫਰੰਟ ਨਾ ਪੇਂਟ ਆ ਜੀ, ਨਾ ਫਰੰਟ ਤੇ ਕਿਸੇ ਚਾਬੀ, ਫਰੰਟ ਸਾਰਾ ਓਕੇ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਗੱਡੀ ਦੇ ਨਿਗਾਹ ਮਾਰ ਲਓ ਬਾਈ, ਜਮਾ ਸਾਫ ਸੁਥਰੀ ਨਵੀਆਂ ਵਰਗੀ ਕੰਡੀਸ਼ਨ ਦੇ ਵਿੱਚ, ਬਹੁਤ ਹੀ ਘੱਟ ਚੱਲੀ ਹੋਈ ਆ। ਤੇ ਰੇਟ ਕੀ ਆ ਬਾਈ ਇਹਦਾ?
2019 ਮਾਡਲ ਜੀ ਇਹ, ਫਸਟ ਓਨਰ ZDI automatic, ਇਹ ਦੇ ਦਾਂਗੇ 6,90,000 ਦੀ ਜੀ।
6,90,000 ਦੀ ਬਾਈ, ਰੇਟ ਵੀ ਇਹ ਨਹੀਂ ਮਿਲਣਾ ਬਾਈ, ਛੋਟੇ ਮਾਰਜਨ ਤੇ ਕੰਮ ਕਰਦਾ ਹੈਗਾ, ਬਹੁਤ ਘੈਂਟ ਗੱਡੀ ਆ। ਇੱਧਰ ਆ ਗਈ ਵਰਨਾ ਬਾਈ, ਹਰੇਕ ਬੰਦਾ ਪਸੰਦ ਕਰਦਾ ਹਨਾ ਇਹਨੂੰ।
ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ 2010 ਮਾਡਲ ਆ ਜੀ ਤੇ ਪੈਟਰੋਲ ਦੀ ਆਈ ਇਹ, CNG on paper ਆ।
ਅੱਛਾ ਜੀ।
ਹਾਂਜੀ, ਇਹ 46,000 ਚੱਲੀ ਹੋਈ ਆ ਜੀ, ਇਹ ਵੀ ਔਨ ਰਿਕਾਰਡ ਚੱਲੀ ਹੋਈ ਆ।
ਠੀਕ ਹੈ ਜੀ।
ਇੰਟੀਰੀਅਰ ਚੈੱਕ ਕਰਵਾ ਦਿਓ ਜੀ ਇਹਦਾ।
ਹਾਂ, ਕੁੱਲ 46,000 ਚੱਲੀ ਹੋਈ ਹੈ ਜੀ ਇਹ।
ਤੇ ਇਹਦੇ ਇਕੱਲੇ 46,000 ਚੱਲੀ ਹੋਈ ਆ ਜੀ।
ਅੱਛਾ ਜੀ, ਕਮਾਲ ਕਰੀ ਪਈ ਆ ਬਈ, ਆ ਤਾਂ ਜਮੇ ਹੀ ਹਨਾ।
ਹਾਂਜੀ।
ਬਾਕੀ ਗੱਡੀ ਦਾ ਇੰਟੀਰੀਅਰ ਦੱਸਦਾ ਹੈਗਾ, ਇਹ 'ਚ ਕੋਈ ਸ਼ੱਕ ਨਹੀਂ। ਤੇ ਨੀਚੋਂ ਹਰ ਇੱਕ ਚੀਜ਼ ਦੱਸਦੀ ਆ ਗੱਡੀ ਦੀ ਵੀ ਮੈਂ ਘੱਟ ਚੱਲੀ ਹੋਈ ਆ।
ਇਹਦੇ ਬੰਪਰ ਪੇਂਟ ਕਰਾਏ ਨੇ ਜੀ, ਸਾਰੀ ਗੱਡੀ ਓਰੀਜਨਲ ਆਈ ਹਲੇ ਤੱਕ।
ਸਾਰੀ ਗੱਡੀ ਜੀ, ਕੱਲੇ ਬੰਪਰਾਂ ਤੋਂ ਬਿਨਾਂ।
ਹਾਂਜੀ, ਬੰਪਰ ਪੇਂਟ ਕਰਾਏ ਨੇ, ਫਰੰਟ ਸਾਰਾ ਸੀਲਡ ਪਿਆ, ਕੋਈ ਨਟ ਬੋਲਟ, ਕੋਈ ਫੈਂਡਰ ਕੁਛ ਵੀ ਨਹੀਂ ਖੁੱਲਿਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਗੱਡੀ ਕੰਚ ਵਰਗੀ ਪਈ ਆ, ਸਾਰਾ ਫਰੰਟ ਓਕੇ ਆ।
ਲਓ ਜੀ, ਜਮਾ ਗੱਡੀ ਬਾਈ ਨਵੀਆਂ ਵਰਗੀ ਹੋਈ ਪਈ ਆ। ਮਾਡਲ ਦੀ ਗੱਲ ਕਰੀਏ ਤਾਂ ਪੁਰਾਣੀ ਆ ਗਈ।
ਪਰ ਗੱਡੀ ਦੇਖਣ ਨੂੰ, ਚਲਾਵੇ ਨੂੰ ਬਾਈ ਕਹਿੰਦਾ ਜਮੀ ਮਾੜੀ ਨਹੀਂ ਹੈਗੀ, ਇੱਕ ਨੰਬਰ ਆ ਨਾ ਜੀ।
2010 ਮਾਡਲ ਜੀ ਤੇ ਦੋ ਚਾਬੀਆਂ ਨੇ ਇਹਦੀਆਂ, ਸਾਲ ਦਾ ਇੰਸ਼ੋਰੈਂਸ ਮਿਲੂਗਾ ਜੀ।
ਹਾਂ, ਅੱਛਾ, ਸਾਲ ਦਾ ਇੰਸ਼ੋਰੈਂਸ ਹੋਇਆ ਹੋਇਆ।
ਹਾਂ, 1,80,000 ਰੁਪਏ ਦੇ ਵਿੱਚ ਸਾਲ ਦਾ ਇੰਸ਼ੋਰੈਂਸ ਵਿਦ NOC ਜੀ।
ਠੀਕ ਹੈ ਜੀ। ਲਓ ਬਾਈ, ਇੰਨਾ ਰੇਟ ਵੀ ਜਾਇਜ਼ ਨਹੀਂ ਮਿਲਣਾ।
ਹਾਂਜੀ।
ਇੱਧਰ ਆ ਗਈ ਜੀ ਸਵਿਫਟ ਡਿਜ਼ਾਇਰ, ਕਿਹੜਾ ਮਾਡਲ ਆ ਜੀ ਇਹ?
ਇਹ 2014 ਮਾਡਲ ਆ ਜੀ, ਇਹ ਫਸਟ ਓਨਰ ਆ ਜੀ।
ਪੰਜਾਬ ਨੰਬਰ ਆ, ਸੰਗਰੂਰ ਦਾ।
ਹਾਂਜੀ, ਪੰਜਾਬ ਨੰਬਰ ਆ ਜੀ, ਫੁੱਲ ਇੰਸ਼ੋਰੈਂਸ ਆ ਜੀ, ਦੋ ਚਾਬੀਆਂ ਨੇ ਇਹਦੀਆਂ ਗੱਡੀ ਦੀਆਂ। ਇਹਦੇ ਵੀ ਇਕੱਲੇ ਬੰਪਰਾਂ ਦੀ ਪੇਂਟ ਆ ਇਕੱਲੀ, ਬਾਕੀ ਸਾਰੀ ਗੱਡੀ ਓਰੀਜਨਲ ਆ ਜੀ ਇਹ।
ਅੱਛਾ ਜੀ, ਜਮਾ ਓਰੀਜਨਲ ਆ ਬਾਕੀ।
ਜਮਾ ਓਰੀਜਨਲ ਆ, ਫੁੱਲ ਗਾਰੰਟੀ ਆ ਜੀ ਇਹਦੀ, ਫੁੱਲ ਇੰਸ਼ੋਰੈਂਸ ਆ ਜੀ, ਦੋ ਚਾਬੀਆਂ, ਟੱਚ ਪਲੇਅਰ ਲੱਗਿਆ ਹੋਇਆ, ਟਾਇਰ ਲਾਏ ਨਵੇਂ ਨੇ ਜੀ ਇਹਦੇ।
VDI ਹੈ ਜੀ ਇਹ?
ਹਾਂਜੀ, ਇਹ VDI ਆ ਜੀ।
ਠੀਕ ਹੈ ਜੀ, ਫੁੱਲ ਇੰਸ਼ੋਰੈਂਸ ਆ ਜੀ।
ਹਾਂਜੀ, ਫੁੱਲ ਇੰਸ਼ੋਰੈਂਸ ਆ ਜੀ।
VDI ਗੱਡੀ ਆ ਮਿੱਤਰੋ, ਨਿਗਾਹ ਮਾਰ ਲਓ, ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਤਥਾ ਨਹੀਂ। ਬੰਪਰਾਂ ਨੂੰ ਛੱਡ ਕੇ ਬਾਈ ਕਹਿੰਦਾ ਇੱਕ ਬੁਰਸ਼ ਵੀ ਨਹੀਂ ਲੱਗਿਆ ਹੋਇਆ, ਜਮਾ ਨਵੀਆਂ ਵਰਗੀ ਗੱਡੀ ਆ।
ਸਾਰੀ ਓਰੀਜਨਲ ਆਈ ਗੱਡੀ।
ਅੱਛਾ ਜੀ, ਤੇ ਬਾਈ ਰੇਟ ਕੀ ਰਹਿਣ ਵਾਲਾ ਇਹਦਾ 14 ਮਾਡਲ ਦਾ?
ਹਾਂਜੀ।
14 ਹੀ ਹੈ ਨਾ ਜੀ?
ਇਹ ਦੇ ਦਾ 14 ਮਾਡਲ ਹੀ, ਫਸਟ ਓਨਰ, ਇਹ ਦੇ ਦਾਂਗੇ 3,95,000 ਦੀ।
3,95,000 ਦੀ ਬਾਈ। ਇੱਕ ਗੱਡੀ ਤੁਹਾਡੇ ਕੋਲੇ ਹੋਰ ਦੱਸਦੇ ਸੀਗੇ, ਉਹ ਕਹਿੰਦੇ ਗਈ।
ਹਾਂ, ਇੱਕ ਆਪਣੇ ਕੋਲੇ ਹੈਗੀ ਆ ਡਿਜ਼ਾਇਰ ਜੀ, 2017 ਮਾਡਲ, ਨਵੀਂ ਸ਼ੇਪ ਵਾਲੀ, ਆਟੋਮੈਟਿਕ।
ਹਾਂਜੀ,
ਚਾਰੇ ਟਾਇਰ ਨਵੇਂ ਲਵਾਏ ਨੇ ਉਹਦੇ, ਲਾਏ ਲੱਗੇ ਹੋਏ ਨੇ, ਆਟੋਮੈਟਿਕ ਆ ਉਹ, ਇੰਸ਼ੋਰੈਂਸ ਹੈਗਾ, ਦੋ ਚਾਬੀਆਂ ਨੇ ਉਹਦੀਆਂ ਜੀ।
ਠੀਕ ਹੈ ਜੀ।
ਉਹ ਗੱਡੀ ਦੇ ਦਾਂਗੇ 4,90,000 ਰੁਪਏ ਦੀ।
ਲੈ ਵੀ ਮਿੱਤਰੋ, ਉਹਦੇ ਸੰਬੰਧੀ ਵੀ
ਉਹ ਗੱਡੀ ਕੋਈ ਲੈ ਕੇ ਗਿਆ ਹੋਇਆ ਜੀ, ਅੱਜ ਆ ਜਾਊਗੀ ਘੰਟੇ ਦੋ ਘੰਟੇ।
ਸੋ ਬਾਈ ਗੱਲ ਇਹ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਤੁਸੀਂ ਨਹੀਂ ਲੈਣੀ ਤਾਂ ਵਧੀਆ ਗੱਡੀਆਂ ਦਾ ਸੁਨੇਹਾ ਤੁਹਾਡੇ ਕਿਸੇ ਮਿੱਤਰ ਕੋਲੇ ਪਹੁੰਚ ਜੇ, ਤੁਹਾਡੇ ਸਕੇ ਸੰਬੰਧੀ ਕੋਲੇ ਪਹੁੰਚ ਜੇ। ਧੰਨਵਾਦ ਬਾਈ ਜੀ, ਕੀਮਤੀ ਸਮਾਂ ਦਿੱਤਾ। ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਦਿੰਦੇ ਰਹੋ ਵੀਰੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।